ਹੈਲੋ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਗਗਨਦੀਪ ਸੇਖੋਂ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਤੇ ਅਫੀਸ਼ੀਅਲ YouTube channel ਉੱਪਰ। I hope ਦੋਸਤੋ ਤੁਸੀਂ ਵਧੀਆ ਹੋਵੋਗੇ ਅਤੇ ਪੇਪਰ ਦੀ ਤਿਆਰੀ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਰਹੇ ਹੋਵੋਗੇ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਮੇਰੀ ਸਿਹਤ ਵਿਗੜਨ ਕਰਕੇ ਮੈਂ ਲਾਈਵ ਕਲਾਸਿਸ ਨਹੀਂ ਲਗਾ ਸਕਦਾ ਦੋਸਤੋ, ਬਟ ਪਰਮਾਤਮਾ ਦੀ ਕਿਰਪਾ ਦੇ ਨਾਲ labour inspector ਦੇ ਵਿੱਚ ਜੋ ਤੁਹਾਨੂੰ ਕੁਛ ਕਰਵਾਇਆ ਗਿਆ ਸੀ, ਮੈਰਾਥਨ ਦਿੱਤੀਆਂ ਗਈਆਂ ਸਨ, ਸਾਰੇ ਕੁਐਸਚਨ ਤੁਹਾਨੂੰ ਡਿਟੋ ਉਸੇ ਤਰ੍ਹਾਂ ਉਸੇ ਆਪਸ਼ਨ ਦੇ ਨਾਲ ਆ ਗਏ ਹਨ। ਤੇ ਇਸੇ ਤਰ੍ਹਾਂ ਦੋਸਤੋ ਅਗਲੇ ਪੇਪਰਾਂ ਦੇ ਵਿੱਚ ਵੀ ਇਹੀ ਕੁਐਸਚਨ ਇਸੇ ਤਰ੍ਹਾਂ ਆਉਣ, ਮੈਂ ਸ਼੍ਰੀ ਗੁਰੂ ਰਾਮਦਾਸ ਜੀ ਮੂਹਰੇ ਇਹੀ ਕੀ ਹੈ ਦੁਆ ਕਰਦਾ ਹਾਂ। ਤੇ ਦੋਸਤੋ ਤੁਹਾਡੀ ਮਿਹਨਤ ਨੂੰ ਚਾਰ ਚੰਨ ਲੱਗ ਜਾਣ, ਤੁਹਾਡੇ ਮਾਤਾ ਪਿਤਾ ਦਾ ਜੋ ਸੁਪਨਾ ਹੈ ਉਹ ਪੂਰਾ ਹੋਵੇ, ਤੁਹਾਡਾ ਸੁਪਨਾ ਪੂਰਾ ਹੋਵੇ। ਤੇ ਇਸ ਲਈ ਤੁਸੀਂ ਦੋਸਤੋ ਕਰਨਾ ਕੀ ਹੈ, ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਤੇ ਅੱਜ ਦੀ ਵੀਡੀਓ ਜੋ ਹੋਵੇਗੀ, ਭਾਵੇਂ ਉਹ ਰਿਕਾਰਡਡ ਹੈ, ਜੋ ਵੀ ਉਸ ਵਿੱਚ ਗੱਲਾਂ ਕਹੀਆਂ ਗਈਆਂ ਹਨ ਦੋਸਤੋ, ਪਹਿਲਾਂ ਕਹੀਆਂ ਗਈਆਂ ਹਨ, ਬਟ ਤੁਸੀਂ ਉਹਨਾਂ ਨੂੰ ਇਗਨੋਰ ਕਰਨਾ ਹੈ, ਤੁਸੀਂ ਓਨਲੀ ਕੰਟੈਂਟ ਤੇ ਧਿਆਨ ਦੇਣਾ ਹੈ। ਦੋਸਤੋ ਤੁਸੀਂ ਕੰਟੈਂਟ ਤੇ ਧਿਆਨ ਦੇਣਾ ਹੈ। ਤੁਹਾਨੂੰ ਥੋੜਾ ਟਾਈਮ ਹੀ ਰਿਕਾਰਡਡ ਕਲਾਸਿਸ ਮਿਲਣਗੀਆਂ, ਬਟ ਮਿਲਣਗੀਆਂ ਉਹ ਜੋ ਪੇਪਰ ਦੇ ਵਿੱਚ ਕੁਐਸਚਨ ਪੁੱਛੇ ਗਏ ਹਨ। ਤੁਹਾਨੂੰ ਉਹ ਕੁਐਸਚਨ ਮੈਂ ਕਦੇ ਵੀ ਨਹੀਂ ਕਰਾਵਾਂਗਾ ਜੋ ਪੇਪਰ ਦੇ ਵਿੱਚ ਹਜੇ ਤੱਕ ਬਿਲਕੁਲ ਵੀ ਨਹੀਂ ਬਣਿਆ। ਤਾਂ ਦੋਸਤੋ ਅੱਜ ਦੀ ਵੀਡੀਓ ਆਪਾਂ ਸਟਾਰਟ ਕਰਦੇ ਹਾਂ।
ਦੋਸਤੋ ਦੇਖੋ, ਸਭ ਤੋਂ ਪਹਿਲਾਂ ਕਹਿੰਦਾ ਹੈ ਭਾਸ਼ਾ ਲੋਕ ਜੀਵਨ ਦਾ ਇੱਕ ਮੁੱਖ ਅੰਗ ਹੈ। ਮਤਲਬ ਕੀ ਹੈ? ਭਾਸ਼ਾ ਲੋਕ ਜੀਵਨ ਦਾ ਕੀ ਹੈ? ਮੁੱਖ ਅੰਗ ਹੈ। ਦੋਸਤੋ ਯਾਦ ਰੱਖਣਾ, ਇਹ ਲਾਈਨ ਨੂੰ ਤੁਸੀਂ ਐਵੇਂ ਨਾ ਲਿਓ, ਇਹ ਕੀ ਹੈ, ਕੁਐਸਚਨ ਪੁੱਛਿਆ ਜਾਵੇਗਾ। ਤਾਂ ਮੁੱਖ ਅੰਗ ਹੈ ਕੌਣ ਹੈ? ਭਾਸ਼ਾ ਹੈ। ਲੋਕ ਜੀਵਨ ਦਾ ਇੱਕ ਮੁੱਖ ਅੰਗ ਕੀ ਹੈ? ਭਾਸ਼ਾ ਹੈ। ਸ਼ਬਦ ਹੈ, ਧੁਨੀ ਹੈ ਜਾਂ ਕੋਈ ਨਹੀਂ? ਤਾਂ ਇਸ ਤਰ੍ਹਾਂ ਕੁਐਸਚਨ ਬਣ ਕੇ ਆਵੇਗਾ ਤੁਹਾਡੇ ਸਾਹਮਣੇ ਅਤੇ ਡੋਲੂ ਮਾਂਜ ਕੇ ਚਲਾ ਜਾਵੇਗਾ। ਤਾਂ ਦੋਸਤੋ ਨੈਕਸਟ ਕਹਿੰਦਾ ਹੈ ਭਾਸ਼ਾ ਦੇ ਕਿੰਨੇ ਅੰਗ ਹੁੰਦੇ ਹਨ? 4 ਅੰਗ ਹੁੰਦੇ ਹਨ। ਤਾਂ ਉਹ ਤਾਂ ਠੀਕ ਹੈ, ਹੁਣ ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿਹੜੇ ਕਿਹੜੇ। ਇੱਕ ਤਾਂ ਧੁਨੀ ਹੁੰਦੀ ਹੈ, ਸ਼ਬਦ ਹੁੰਦਾ ਹੈ, ਵਾਕ ਹੁੰਦਾ ਹੈ ਅਤੇ ਅਰਥ ਹੁੰਦਾ ਹੈ। ਨੈਕਸਟ ਕਹਿੰਦਾ ਹੈ ਜੀ ਮਨੁੱਖ ਆਪਣੇ ਮਨ ਦੇ, ਹੁਣ ਕੁਐਸਚਨ ਬਣਿਆ ਹੋਇਆ ਹੈ ਇਹ, ਮਨੁੱਖ ਆਪਣੇ ਮਨ ਦੇ ਹਾਵ ਭਾਵ, ਜੋ ਹਾਵ ਭਾਵ ਹੁੰਦੇ ਹਨ ਅਤੇ ਵਿਚਾਰ ਜਦੋਂ ਦੂਸਰਿਆਂ ਅੱਗੇ ਰੱਖਦਾ ਹੈ, ਜਦੋਂ ਕੀ ਹੈ ਦੂਸਰਿਆਂ ਅੱਗੇ ਪ੍ਰਗਟ ਕਰਨ ਲਈ ਜਿਹੜੇ ਸਾਧਨ ਦੀ ਵਰਤੋਂ ਕਰਦਾ ਉਸ ਨੂੰ ਕੀ ਕਹਿੰਦੇ ਹਨ? ਭਾਸ਼ਾ ਕਿਹਾ ਜਾਂਦਾ ਹੈ। Very important. ਅਤੇ ਭਾਸ਼ਾ ਦੇ ਕਿੰਨੇ ਰੂਪ ਹਨ ਦੋਸਤੋ? ਜਿੰਨੀਆਂ ਲਾਈਨਾਂ ਹਨ ਇਹਨਾਂ ਦੇ ਵਿੱਚੋਂ ਸਾਰੇ ਕੁਐਸਚਨ ਹੀ ਹਨ, ਕੋਈ ਫਾਲਤੂ ਡਾਟਾ ਤੁਹਾਨੂੰ ਮੈਂ ਨਹੀਂ ਦਿੱਤਾ ਦੋਸਤੋ। ਤਾਂ ਭਾਸ਼ਾ ਦੇ ਕਿੰਨੇ ਰੂਪ ਹਨ? ਸਿੱਧਾ ਕੁਐਸਚਨ ਬਣ ਕੇ ਆਵੇਗਾ, ਤਾਂ 2 ਰੂਪ ਹਨ। ਭਾਸ਼ਾ ਦੇ ਅੰਗ ਕਿੰਨੇ ਹਨ? 4 ਅੰਗ ਹਨ। ਦੋਸਤੋ ਕਨਫਿਊਜ਼ ਨਾ ਹੋਣਾ, ਰੂਪ 2 ਹਨ ਅਤੇ ਅੰਗ 4 ਹਨ।
ਜੇਕਰ ਅੰਗ ਦੀ ਗੱਲ ਕੀਤੀ ਜਾਵੇ ਤਾਂ ਧੁਨੀ, ਸ਼ਬਦ, ਸ਼ਬਦ ਤੋਂ ਬਾਅਦ ਕੀ ਬਣ ਗਿਆ? ਵਾਕ। ਤੇ ਜਦੋਂ ਵਾਕ ਬਣ ਗਿਆ, ਉਹਨਾਂ ਦੇ ਅਰਥ ਵੀ ਨਿਕਲ ਗਏ। ਤਾਂ ਦੋਸਤੋ, ਉਹ ਤਾਂ ਹੋ ਗਏ ਚਾਰ। ਬਟ ਜਦੋਂ ਰੂਪ ਦੀ ਗੱਲ ਕੀਤੀ ਤਾਂ ਰੂਪ ਤੋਂ ਸਾਨੂੰ ਪਤਾ ਲੱਗਿਆ ਕਿ ਦੋ ਹੀ ਰੂਪ ਹਨ। ਇੱਕ ਤਾਂ ਅਸੀਂ ਬੋਲ ਕੇ ਆਹਮੋ ਸਾਹਮਣੇ ਗੱਲ ਕਰਦੇ ਹਾਂ, ਇੱਕ ਅਸੀਂ ਉਹਦਾ ਗੁੱਸਾ ਕੱਢਣ ਲਈ ਚਿੱਠੀਆਂ ਲਿਖਦੇ ਹਾਂ, ਤਾਂ ਉਹ ਕੀ ਹੋ ਗਿਆ? ਲਿਖਤੀ ਭਾਸ਼ਾ ਹੋ ਗਈ। ਤਾਂ ਦੋਸਤੋ, ਸਿੱਧੇ ਸਿੱਧੇ ਕੁਐਸਚਨ ਇਹ ਪੇਪਰ ਵਿੱਚ ਬਣੇ ਹਨ। ਸਭ ਤੋਂ ਪਹਿਲਾਂ ਤਾਂ ਇੰਪੋਰਟੈਂਟ ਤੁਹਾਡੇ ਲਈ ਕੀ ਸੀ? ਭਾਸ਼ਾ ਲੋਕ ਜੀਵਨ ਦਾ ਇੱਕ ਕੀ ਹੈ? ਮੁੱਖ ਅੰਗ ਹੈ। ਦੋਸਤੋ, ਇਹ ਯਾਦ ਰੱਖਣੀ ਹੈ। ਅਤੇ ਚਾਰ ਕੀ ਹਨ? ਮੁੱਖ ਅੰਗ ਹਨ। ਦੋਸਤੋ ਦੇਖੋ, ਅੱਗੇ ਕਹਿੰਦਾ ਹੈ ਮੌਖਿਕ ਜਾਂ ਬੋਲਚਾਲ। ਦੋ ਰੂਪ ਹਨ, ਮੌਖਿਕ ਜਾਂ ਬੋਲਚਾਲ। ਜੋ ਭਾਸ਼ਾ ਦੋ ਵਕਤਿਆਂ ਜਾਂ ਦੋ ਬੁਲਾਰਿਆਂ ਵਿੱਚ ਮੌਖਿਕ ਢੰਗ ਨਾਲ ਕੀਤੀ ਜਾ ਰਹੀ ਸਧਾਰਨ ਗੱਲਬਾਤ ਹੁੰਦੀ ਹੈ। ਦੋਸਤੋ, ਜਿਹੜੀ ਕੀ ਹੈ ਸਧਾਰਨ ਗੱਲਬਾਤ ਹੁੰਦੀ ਹੈ, ਉਸ ਨੂੰ ਕੀ ਕਹਿੰਦੇ ਹਨ? ਮੌਖਿਕ ਬੋਲਚਾਲ ਕਹਿੰਦੇ ਹਨ। ਤੇ ਦੂਜਾ ਕਿਹੜਾ ਹੈ? ਲਿਖਤੀ ਭਾਸ਼ਾ। ਦੋਸਤੋ, ਸਿੱਧਾ ਕੁਐਸਚਨ ਬਣੇ ਹੋਏ ਹਨ ਇਹ। ਐਗਜ਼ਾਮੀਨਰ ਤੁਹਾਨੂੰ ਤੰਗ ਨਹੀਂ ਕਰੇਗਾ, ਉਹ ਓਨਲੀ ਤੁਹਾਡੀ IQ ਹੀ ਚੈੱਕ ਕਰੇਗਾ। ਤਾਂ ਦੋਸਤੋ, ਉਹ ਟਫ ਕੁਐਸਚਨ ਨਹੀਂ ਪਾਵੇਗਾ, ਪੁੱਛੇਗਾ ਉਹ ਸਿੰਪਲ ਜਿਹੇ ਕੁਐਸਚਨ, ਬਸ ਤੁਹਾਨੂੰ ਟਫ ਲੱਗਣਗੇ ਜੇਕਰ ਨਾ ਪੜ੍ਹੇ ਹੋਏ। ਜੇਕਰ ਉਹਨਾਂ ਬਾਰੇ ਤੁਹਾਨੂੰ ਪਤਾ ਹੋਇਆ ਤਾਂ ਤੁਹਾਨੂੰ ਉਹ ਕੀ ਲੱਗਣਗੇ? ਸੌਖੇ ਲੱਗਣਗੇ। ਤੇ ਇਹਦੇ ਨਾਲ ਜੋ ਬੈਠਾ ਹੋਇਆ ਉਸਨੇ ਨਹੀਂ ਪੜ੍ਹਿਆ, ਉਸਨੂੰ ਕੀ ਲੱਗੇਗਾ? ਉਹ ਔਖਾ ਲੱਗੇਗਾ। ਤਾਂ ਦੇਖੋ, ਲਿਖਤੀ ਭਾਸ਼ਾ ਦੀ ਗੱਲ ਕੀਤੀ ਜਾਵੇ, ਸਾਰਿਆਂ ਨੂੰ ਪਤਾ ਹੈ ਕਿ ਲਿਖਤੀ ਰੂਪ ਵਿੱਚ ਜਿਹਨੂੰ ਲਿਖਿਆ ਜਾਂਦਾ ਉਸ ਨੂੰ ਲਿਖਤੀ ਭਾਸ਼ਾ ਕਹਿੰਦੇ ਹਨ। ਤਾਂ ਦੋਸਤੋ, ਇਹਨਾਂ ਤੋਂ ਤੁਹਾਨੂੰ ਪਤਾ ਲੱਗਾ ਭਾਸ਼ਾ ਦੇ ਰੂਪ ਕਿੰਨੇ ਹੁੰਦੇ ਹਨ? ਦੋ ਹੁੰਦੇ ਹਨ ਸਰ ਜੀ। ਅੰਗ ਕਿੰਨੇ ਹੁੰਦੇ ਹਨ? ਚਾਰ ਅੰਗ ਹੁੰਦੇ ਹਨ। ਇੱਕ ਉਹਦੇ ਧੁਨੀ ਲੱਗੀ ਹੁੰਦੀ ਹੈ, ਇੱਕ ਉਹਦੇ ਸ਼ਬਦ ਲੱਗਿਆ ਹੁੰਦਾ, ਇੱਕ ਵਾਕ ਤੇ ਇੱਕ ਕੀ ਹੈ? ਅਰਥ ਲੱਗਿਆ ਹੁੰਦਾ ਹੈ। ਮਤਲਬ ਕੀ ਹੈ? ਉਸਦੇ ਅੰਗ ਹਨ। ਨੈਕਸਟ ਕਹਿੰਦਾ ਹੈ ਜੀ, ਬਹੁਤ ਇੰਪੋਰਟੈਂਟ, ਜਿਵੇਂ ਜਿਵੇਂ ਅੱਗੇ ਚੱਲੀ ਜਾਵਾਂਗੇ ਉਹ ਕੀ ਆ ਇੰਪੋਰਟੈਂਟ ਲੱਗੀ ਜਾਵੇਗਾ। ਕਈ ਵਾਰ ਇੱਕੋ ਵਾਕ ਨੂੰ ਵੱਖ-ਵੱਖ ਢੰਗਾਂ ਰਾਹੀਂ ਉਚਾਰਿਆ ਜਾਂਦਾ ਹੈ, ਜਦੋਂ ਕਿ ਲਿਖਤੀ ਭਾਸ਼ਾ ਵਿੱਚ ਅਜਿਹਾ ਨਹੀਂ ਹੁੰਦਾ। ਤਾਂ ਕੁਐਸਚਨ ਦੋਸਤੋ ਇਹ ਬਣ ਕੇ ਆ ਸਕਦਾ, ਇਹਨਾਂ ਵਿੱਚੋਂ ਲਿਖਤੀ ਭਾਸ਼ਾ ਵਿੱਚ ਕੀ ਨਹੀਂ ਹੁੰਦਾ? ਕੁਐਸਚਨ ਇਸ ਤਰ੍ਹਾਂ ਬਣ ਕੇ ਆਵੇਗਾ। ਜਾਂ ਜਿਸ ਵਿੱਚ ਵਾਕ ਨੂੰ ਵੱਖ-ਵੱਖ ਢੰਗਾਂ ਰਾਹੀਂ ਉਚਾਰਿਆ ਜਾਂਦਾ ਹੈ, ਉਹ ਕਿਸ ਵਿੱਚ ਉਚਾਰਿਆ ਨਹੀਂ ਜਾ ਸਕਦਾ? ਤਾਂ ਇਸ ਤਰ੍ਹਾਂ ਕੁਐਸਚਨ ਬਣ ਕੇ ਆਉਂਦਾ। ਐਗਜ਼ਾਮੀਨਰ ਨੇ ਤੁਹਾਡੀ IQ ਹੀ ਚੈੱਕ ਕਰਨੀ ਹੈ, ਤਾਂ ਬੀ ਅਲਰਟ। ਇਸ ਲਈ ਵਾਕ ਬੜੇ ਧਿਆਨ ਨਾਲ ਸਿਰਜਿਆ ਜਾਂਦਾ ਹੈ। ਕੋਈ ਗੱਲ ਅੱਧੀ ਅਧੂਰੀ ਜਾਂ ਅਣਕਹੀ, ਆਹ ਯਾਦ ਰੱਖਣਾ ਦੋਸਤੋ, ਅੱਧੀ ਅਧੂਰੀ ਜਾਂ ਅਣਕਹੀ ਨਹੀਂ ਛੱਡੀ ਜਾ ਸਕਦੀ। ਕਿਸ ਵਿੱਚ ਗੱਲ ਅੱਧੀ ਅਧੂਰੀ ਜਾਂ ਅਣਕਹੀ ਨਹੀਂ ਛੱਡੀ ਜਾ ਸਕਦੀ? ਤਾਂ ਉਹ ਹੈ ਲਿਖਤੀ ਭਾਸ਼ਾ ਵਿੱਚ ਦੋਸਤੋ। ਵੈਰੀ ਇੰਪੋਰਟੈਂਟ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਇਹ, ਕਿਉਂਕਿ ਇਸ ਨੂੰ ਕੋਈ ਨਹੀਂ ਪੜ੍ਹਦਾ ਅਤੇ ਡੋਲੂ ਮੰਜਵਾ ਕੇ ਆ ਜਾਂਦੇ ਹਨ। ਪੇਪਰ ਦੇ ਵਿੱਚ ਇਹੀ ਕੁਐਸਚਨ ਉਦੋਂ ਔਖਾ ਲੱਗੇਗਾ ਜੇਕਰ ਨਾ ਪੜ੍ਹਿਆ ਹੋਇਆ, ਕਿਉਂਕਿ ਉਹਨਾਂ ਦੇ ਪੁੱਛਣ ਦਾ ਨਜ਼ਰੀਆ ਹੀ ਵੱਖਰਾ ਹੋਵੇਗਾ। ਦੋਸਤੋ, ਹਰ ਦੇਸ਼ ਜਾਂ ਇਲਾਕੇ ਦੇ ਲੋਕ ਵੱਖ-ਵੱਖ ਭਾਸ਼ਾਵਾਂ ਬੋਲਦੇ ਹਨ, ਆਈ ਨੋ। ਜਿਵੇਂ ਕਿ ਅਸਾਮ ਦੀ ਅਸਾਮੀ ਹੋ ਗਈ, ਬੰਗਾਲ ਦੀ ਬੰਗਾਲੀ ਹੋ ਗਈ, ਪੰਜਾਬ ਦੀ ਪੰਜਾਬੀ ਹੋ ਗਈ। ਤਾਂ ਦੋਸਤੋ, ਇਹ ਵੀ ਪਤਾ ਹੋਣਾ ਚਾਹੀਦਾ ਹੈ ਕਿ 8ਵੇਂ ਸ਼ਡਿਊਲ ਦੇ ਵਿੱਚ ਭਾਸ਼ਾਵਾਂ ਦੀ ਗੱਲ ਕੀਤੀ ਗਈ ਹੈ ਅਤੇ ਉਹ 22 ਭਾਸ਼ਾਵਾਂ ਹਨ, ਪ੍ਰਮਾਣਿਤ ਭਾਸ਼ਾਵਾਂ ਹਨ। ਦੋਸਤੋ, ਯਾਦ ਰੱਖਣਾ ਇਹ। ਇਹ ਤਾਂ ਸੀ ਦੋਸਤੋ ਭਾਸ਼ਾ। ਹੁਣ ਭਾਸ਼ਾ ਦੇ ਰੂਪ ਅਸੀਂ ਹੋਰ ਵੀ ਦੇਖ ਲੈਂਦੇ ਹਾਂ ਕਿਹੜੇ ਕਿਹੜੇ ਹਨ। ਦੋ ਰੂਪ ਤਾਂ ਮੁੱਖ ਰੂਪ ਅਸੀਂ ਪੜ੍ਹ ਚੁੱਕੇ ਹਾਂ। ਇੱਕ ਕੀ ਹੈ? ਮੌਖਿਕ ਜਾਂ ਬੋਲਚਾਲ, ਤੇ ਦੂਜਾ ਹੈ ਲਿਖਤੀ ਭਾਸ਼ਾ। ਤਾਂ ਦੋਸਤੋ, ਹੁਣ ਦੇਖੋ ਮਾਤ ਭਾਸ਼ਾ ਕਿਆ ਹੈ। ਇਹ ਹੁਣ ਤੁਹਾਨੂੰ PSTET ਵਾਲਿਆਂ ਨੂੰ, CTET ਵਾਲਿਆਂ ਨੂੰ, ETT ਵਾਲਿਆਂ ਨੂੰ ਕੁਐਸਚਨ ਪਹਿਲਾਂ ਵੀ ਬਣਿਆ ਹੈ ਪੇਪਰ 'ਚ ਤੇ ਐਤਕੀ ਵੀ ਬਣੇਗਾ। ਮਾਤ ਭਾਸ਼ਾ ਕਿਹੜੀ ਹੁੰਦੀ ਹੈ ਦੋਸਤੋ? ਉਹ ਭਾਸ਼ਾ ਜਿਹੜੀ ਬੱਚਾ ਆਪਣੇ ਘਰ ਪਰਿਵਾਰ ਤੋਂ ਸਿੱਖਦਾ ਹੈ, ਉਹ ਮਾਤ ਭਾਸ਼ਾ ਹੁੰਦੀ ਹੈ। ਤਾਂ ਦੋਸਤੋ, ਇਹ ਸਿੱਧਾ ਕੁਐਸਚਨ ਐਗਜ਼ਾਮੀਨਰ ਵੱਲੋਂ ਹੋਰ ਹੀ ਤਰ੍ਹਾਂ ਦਾ ਬਣਾ ਕੇ ਪੁੱਛ ਲਿਆ ਜਾਂਦਾ ਹੈ ਅਤੇ ਕਈ ਜਣਿਆਂ ਦਾ ਡੋਲੂ ਉੱਥੇ ਮਾਂਜਿਆ ਜਾਂਦਾ ਹੈ। ਕਿਉਂ? ਕਿਉਂਕਿ ਆਪਸ਼ਨਾਂ ਹੀ ਸਾਰੀਆਂ ਮਿਲਦੀਆਂ ਜੁਲਦੀਆਂ ਹੁੰਦੀਆਂ ਹਨ। ਤਾਂ ਇਹ ਮੈਂ PSTET, CTET ਵਾਲਿਆਂ ਲਈ ਤੇ ETT ਵਾਲਿਆਂ ਲਈ ਕਹਿ ਰਿਹਾ ਹਾਂ। ਨੈਕਸਟ ਕਹਿੰਦਾ ਹੈ ਜੀ ਰਾਜ ਭਾਸ਼ਾ। ਰਾਜ ਭਾਸ਼ਾ ਕਿਸੇ ਪ੍ਰਾਂਤ ਜਾਂ ਇਲਾਕੇ ਦੀ ਭਾਸ਼ਾ ਨੂੰ ਰਾਜ ਭਾਸ਼ਾ ਦਾ ਦਰਜਾ ਦਿੱਤਾ ਜਾਂਦਾ ਹੈ। ਤਾਂ ਦੋਸਤੋ, ਯਾਦ ਰੱਖਣਾ ਹੈ, ਇਲਾਕੇ ਦੀ ਮਤਲਬ ਕਿ ਆਪਣਾ ਪੰਜਾਬ ਕੀ ਹੈ? ਇੱਕ ਰਾਜ ਹੈ, ਤੇ ਪੰਜਾਬ 'ਚ ਕੀ ਬੋਲੀ ਜਾਂਦੀ ਹੈ? ਪੰਜਾਬੀ ਬੋਲੀ ਜਾਂਦੀ ਹੈ। ਹਰਿਆਣੇ 'ਚ ਹਿੰਦੀ ਬੋਲੀ ਜਾਂਦੀ ਹੈ, ਬਿਹਾਰ 'ਚ ਹਿੰਦੀ ਬੋਲੀ ਜਾਂਦੀ ਹੈ, ਅਸਾਮ 'ਚ ਅਸਾਮੀ, ਇਸੇ ਤਰ੍ਹਾਂ ਗੁਜਰਾਤ 'ਚ ਗੁਜਰਾਤੀ, ਤਾਂ ETC ਇਹ ਰਾਜਾਂ ਦੀਆਂ ਭਾਸ਼ਾਵਾਂ ਹਨ। ਰਾਸ਼ਟਰੀ ਭਾਸ਼ਾ ਦਾ ਸਾਨੂੰ ਪਤਾ ਹੋਣਾ ਚਾਹੀਦਾ ਹੈ। ਹਰ ਦੇਸ਼ ਦੀ ਆਪਣੀ ਇੱਕ ਰਾਸ਼ਟਰੀ ਭਾਸ਼ਾ ਹੁੰਦੀ ਹੈ, ਜਿਸ ਤਰ੍ਹਾਂ ਕਿ ਸਾਡੀ ਰਾਸ਼ਟਰੀ ਭਾਸ਼ਾ ਕੀ ਹੈ? ਹਿੰਦੀ ਹੈ ਦੋਸਤੋ। ਤਾਂ ਆਰਟੀਕਲ ਕਿੰਨੇ 'ਚ ਲਿਖਿਆ ਹੈ, ਇਹ ਕਮੈਂਟ ਬਾਕਸ ਵਿੱਚ ਤੁਸੀਂ ਦੱਸ ਦੇਣਾ ਦੋਸਤੋ। 343 ਦੇ ਵਿੱਚ ਲਿਖਿਆ ਗਿਆ ਹੈ ਰਾਸ਼ਟਰੀ ਭਾਸ਼ਾ ਬਾਰੇ ਦੋਸਤੋ। ਨੈਕਸਟ ਕਹਿੰਦਾ ਹੈ ਅੰਤਰਰਾਸ਼ਟਰੀ ਭਾਸ਼ਾ।
ਤਾਂ ਅੰਤਰਰਾਸ਼ਟਰੀ ਭਾਸ਼ਾ ਦੀ ਗੱਲ ਕੀਤੀ ਜਾਵੇ ਤਾਂ ਕਹਿੰਦਾ ਹੈ ਜਿਹੜੀ ਭਾਸ਼ਾ, ਆਹ ਯਾਦ ਰੱਖਣਾ ਦੋਸਤੋ, ਕਿਸੇ ਦੇਸ਼ ਦੇ ਲੋਕਾਂ ਨੂੰ ਦੂਜੇ ਦੇਸ਼ ਨਾਲ ਜੋੜਦੀ ਹੈ, ਉਸ ਨੂੰ ਕੀ ਕਹਿੰਦੇ ਹਨ? ਅੰਤਰਰਾਸ਼ਟਰੀ ਭਾਸ਼ਾ ਕਹਿੰਦੇ ਹਨ। ਦੋਸਤੋ, ਆਹ ਜਿਹੜੀ ਡੈਫੀਨੇਸ਼ਨ ਦਿੱਤੀ ਹੈ ਇਹ ਪੁੱਛਿਆ ਜਾਵੇਗਾ ਤੇ ਇਹਨਾਂ ਬਾਰੇ ਆਪਸ਼ਨਾਂ 'ਚ ਦਿੱਤਾ ਹੋਵੇਗਾ, ਤਾਂ ਯਾਦ ਰੱਖਣਾ ਹੈ, ਮਗਰਲੀ ਚੀਜ਼ ਵੀ ਪੜ੍ਹ ਕੇ ਜਾਣੀ ਹੈ, ਮੂਹਰਲੀ ਚੀਜ਼ ਵੀ ਪੜ੍ਹ ਕੇ ਜਾਣੀ ਹੈ। ਤਾਂ ਦੋਸਤੋ, ਅੰਗਰੇਜ਼ੀ ਇੱਥੋਂ ਤੱਕ ਤਾਂ ਠੀਕ ਸੀ। ਨੈਕਸਟ ਆ ਗਿਆ ਦੋਸਤੋ ਗੁਪਤ ਭਾਸ਼ਾ। ਤਾਂ ਇਹ ਕੁਐਸਚਨ ਡੋਲੂ ਮੰਜਵਾਵੇਗਾ। ਜਿਹੜੀ ਭਾਸ਼ਾ ਦੀ ਵਰਤੋਂ ਕੁਝ ਇੱਕ ਖਾਸ ਵਰਗ ਦੇ ਲੋਕਾਂ, ਮਤਲਬ ਕਿਸੇ ਕਿਸੇ ਯੋਗ, ਜਿਵੇਂ ਫੌਜੀ ਹੋ ਗਏ, ਨਿਹੰਗ ਸਿੰਘ ਹੋ ਗਏ, ਗੁਪਤ ਭਾਸ਼ਾ ਹੁੰਦੀ ਹੈ ਉਹਨਾਂ ਦੀ, ਤਾਂ ਲੋਕਾਂ ਇਹ ਕੀਤੀ ਜਾਂਦੀ ਉਹਨਾਂ ਵਿੱਚ, ਤਾਂ ਲੋਕਾਂ ਦੇ ਆਪਣੇ ਕਿੱਤੇ ਨਾਲ ਸੰਬੰਧਿਤ ਕੀ ਹੁੰਦੇ ਹਨ? ਉਹਨਾਂ ਦੇ ਕੋਡ ਹੁੰਦੇ ਹਨ। ਉਹ ਕਿਹੜੀ ਭਾਸ਼ਾ ਹੁੰਦੀ ਹੈ ਜਿਸ ਵਿੱਚ ਆਪਣੇ ਕੋਡ ਹੁੰਦੇ ਹਨ? ਤਾਂ ਉਹ ਗੁਪਤ ਭਾਸ਼ਾ ਹੁੰਦੀ ਹੈ। ਇਹਨਾਂ ਵਿੱਚੋਂ ਗੁਪਤ ਭਾਸ਼ਾ ਕਿੰਨਾਂ ਵਿੱਚ ਮਿਲਦੀ ਹੈ? ਤਾਂ ਉਹ ਵੀ ਦੇਖ ਲੈਣਾ ਦੋਸਤੋ, ਖਾਸ ਵਰਗ ਦੇ ਲੋਕਾਂ ਵਿੱਚ ਇਹ ਕੀ ਆਪਸ਼ਨ ਹੋਵੇਗੀ। ਖਾਸ ਵਰਗ ਦੇ ਲੋਕਾਂ ਵਿੱਚ ਕਿਸ ਤਰ੍ਹਾਂ ਦੀ ਭਾਸ਼ਾ ਦਾ ਉਪਯੋਗ ਕੀਤਾ ਜਾਂਦਾ ਹੈ? ਅੰਤਰਰਾਸ਼ਟਰੀ ਭਾਸ਼ਾ, ਰਾਸ਼ਟਰੀ ਭਾਸ਼ਾ, ਗੁਪਤ ਭਾਸ਼ਾ ਜਾਂ ਟਕਸਾਲੀ ਭਾਸ਼ਾ। ਡੋਲੂ ਮਾਂਜਿਆ ਜਾਵੇਗਾ, ਉੱਥੇ ਸਾਰੇ ਲਾ ਕੇ ਆਉਣਗੇ ਟਕਸਾਲੀ ਭਾਸ਼ਾ, ਕਿਉਂਕਿ ਇਹ ਕੁਐਸਚਨ ਵਾਰ-ਵਾਰ ਬਣਦਾ ਹੈ ਤੇ ਇਸੇ ਕਰਕੇ ਸਾਰੇ ਉਸ ਨੂੰ ਸਹੀ ਕਰ ਆਉਣਗੇ। ਤਾਂ ਇਸ ਕਰਕੇ ਕਹਿ ਰਿਹਾ ਦੋਸਤੋ, ਬਹੁਤ ਜ਼ਿਆਦਾ ਇੰਪੋਰਟੈਂਟ ਹੈ ਥਿਓਰੈਟੀਕਲ ਪੋਰਸ਼ਨ, ਅਤੇ ਜਦੋਂ MCQ ਆਉਣਗੇ ਤਾਂ ਤੁਹਾਡੇ I hope ਸਾਰੇ ਸਹੀ ਹੋਣਗੇ, ਜੇਕਰ ਤੁਸੀਂ ਚੰਗੀ ਤਰ੍ਹਾਂ ਨਾਲ ਕੀਤੇ ਹੋਣਗੇ। ਅਤੇ ਜੋ ਦੋਸਤੋ ਤੁਹਾਡੇ ਵਿੱਚੋਂ ਸਕਿਪ ਕਰਨਾ ਚਾਹ ਰਹੇ ਹਨ ਵੀਡੀਓ ਨੂੰ, ਉਹਨਾਂ ਦੇ ਲਈ ਕੀ ਹੈ, ਬਿਲਕੁਲ ਵੀ ਬੈਨੀਫੀਸ਼ੀਅਲ ਨਹੀਂ ਰਹਿਣ ਵਾਲੀ ਇਹ ਵੀਡੀਓ, ਕਿਉਂਕਿ ਜੋ ਐਂਡ ਤੱਕ ਦੇਖਣਗੇ ਉਹਨਾਂ ਦੇ ਲਈ ਹੀ ਬੈਨੀਫੀਸ਼ੀਅਲ ਰਹੇਗੀ ਇਹ। ਸਮਾਰਟਨੈਸ ਅਪਰੋਚ ਇਹੀ ਯੂਜ਼ ਹੋਈ ਹੈ ਕਿ ਇੱਥੇ ਤੁਹਾਡੇ ਲਈ ਫਾਲਤੂ ਡਾਟਾ ਨਹੀਂ ਲੈ ਕੇ ਆਂਦਾ ਗਿਆ। ਦੋਸਤੋ, ਨੈਕਸਟ ਕਹਿੰਦਾ ਹੈ ਸਾਹਿਤਕ ਭਾਸ਼ਾ। ਸਾਹਿਤਕ ਭਾਸ਼ਾ ਕਿਹੜੀ ਹੁੰਦੀ ਹੈ? ਲਿਖਤੀ ਅਤੇ ਬੋਲਚਾਲ ਦੋਵਾਂ ਤਰ੍ਹਾਂ ਦੀ ਸ਼ਬਦਾਵਲੀ ਮਿਲਦੀ ਹੈ ਇਹਦੇ ਵਿੱਚ, ਤੇ ਭਾਸ਼ਾ ਦੇ ਮਿਆਰ ਦਾ ਵਿਸ਼ੇਸ਼ ਧਿਆਨ ਰੱਖਿਆ ਜਾਂਦਾ ਹੈ। ਕਿਸ ਦੇ ਵਿੱਚ ਭਾਸ਼ਾ ਦੇ ਮਿਆਰ ਦਾ ਵਿਸ਼ੇਸ਼ ਧਿਆਨ ਰੱਖਿਆ ਜਾਂਦਾ ਹੈ? ਸਾਹਿਤਕ ਭਾਸ਼ਾ ਵਿੱਚ ਰੱਖਿਆ ਜਾਂਦਾ ਹੈ। ਤੇ ਦੋਸਤੋ, ਹੋਰ ਕੀ ਕਹਿ ਦਿੰਦੇ ਹਨ ਇਹਨੂੰ? ਟਕਸਾਲੀ ਵੀ ਕਹਿ ਦਿੰਦੇ ਹਨ। ਤਾਂ ਅੱਗੇ ਆਈ ਗਿਆ ਹੁਣ ਦੋਸਤੋ, ਪਟਵਾਰੀ ਦੇ ਵਿੱਚ ਇਹ ਕੁਐਸਚਨ ਆਇਆ ਸੀ। ਪਟਵਾਰੀ ਦੇ ਵਿੱਚ 2023 ਦੇ ਵਿੱਚ ਕੁਐਸਚਨ ਪੁੱਛਿਆ ਗਿਆ ਸੀ ਟਕਸਾਲੀ ਭਾਸ਼ਾ ਦੇ, ਬਣਦੇ ਵੀ ਹਨ, ਮੋਸਟ ਰਿਪੀਟਡ ਕੁਐਸਚਨ ਬਣਦੇ ਹਨ ਇਸ ਦੇ ਵਿੱਚੋਂ।
ਤਾਂ ਆਪਾਂ ਉਸੇ ਦੀ ਗੱਲ ਕੀਤੀ ਹੈ, ਜਿਸ ਦੀ ਵਰਤੋਂ ਸਰਕਾਰੀ ਕੰਮਕਾਜ, ਸਿੱਖਿਆ ਦੇ ਖੇਤਰ, ਮੀਡੀਆ ਦੇ ਖੇਤਰ ਅਤੇ ਹੋਰ ਬਹੁਤ ਸਾਰੇ ਖੇਤਰਾਂ ਵਿੱਚ ਕੀਤੀ ਜਾਂਦੀ ਹੈ ਟਕਸਾਲੀ ਭਾਸ਼ਾ ਦੀ ਵਰਤੋਂ। ਯਾਦ ਰੱਖਣਾ ਹੈ ਦੋਸਤੋ, ਮਤਲਬ ਕਿ ਕੰਮਕਾਜ ਸਿੱਖਿਆ ਦੇ ਖੇਤਰ ਹੋ ਗਿਆ, ਮੀਡੀਆ ਦੇ ਖੇਤਰ ਹੋ ਗਿਆ ਅਤੇ ਹੋਰ ਬਹੁਤ ਸਾਰੇ ਖੇਤਰਾਂ ਵਿੱਚ ਇਸ ਦੀ ਕੀ ਹੈ, ਵਰਤੋਂ ਕੀਤੀ ਜਾਂਦੀ ਹੈ। ਤਾਂ ਪੰਜਾਬੀ ਦੀ, ਮਤਲਬ ਪੰਜਾਬ ਦੀ ਟਕਸਾਲੀ ਭਾਸ਼ਾ ਕਿਹੜੀ ਹੈ? ਮਾਝੀ ਹੈ ਦੋਸਤੋ। ਇੱਥੇ ਪੰਜਾਬ ਪਾਉਣਾ, ਪੰਜਾਬ ਦੀ ਟਕਸਾਲੀ ਭਾਸ਼ਾ ਮਾਝੀ ਹੈ ਦੋਸਤੋ, ਯਾਦ ਰੱਖਣਾ ਹੈ। ਅਤੇ ਕਮੈਂਟ ਬਾਕਸ ਵਿੱਚ ਦੱਸ ਦਿਓ ਕਿ ਮਾਝੇ ਏਰੀਏ ਦੇ ਵਿੱਚ ਕਿੰਨੇ ਜ਼ਿਲ੍ਹੇ ਆਉਂਦੇ ਹਨ ਅਤੇ ਉਹਨਾਂ ਜ਼ਿਲ੍ਹਿਆਂ ਦੇ ਨਾਮ ਵੀ ਦੱਸੋ ਅਤੇ ਕਿੰਨੇ ਜ਼ਿਲ੍ਹੇ ਮਾਝੇ ਦੇ ਹਨ ਜੋ ਕਿ ਪਾਕਿਸਤਾਨ ਦੇ ਨਾਲ ਸਰਹੱਦ ਲੱਗਦੀ ਹੈ, ਇਹ ਵੀ ਕਮੈਂਟ ਬਾਕਸ ਵਿੱਚ ਦੱਸਣਾ ਹੈ। ਅੱਗੇ ਆ ਗਿਆ ਦੋਸਤੋ ਜ਼ਰੂਰੀ ਗੱਲ, ਇਹ ਵੀ ਬੜੀ ਇੰਪੋਰਟੈਂਟ ਹੈ। ਕੋਈ ਉਪਭਾਸ਼ਾ ਟਕਸਾਲੀ ਭਾਸ਼ਾ ਬਣਨ ਦੀ ਸਮਰੱਥਾ ਰੱਖਦੀ ਹੈ। ਵੈਰੀ ਵੈਰੀ ਇੰਪੋਰਟੈਂਟ ਦੋਸਤੋ, ਇਹਨੂੰ ਤਾਂ ਤੁਸੀਂ ਯਾਦ ਕਰਕੇ ਚੱਲਣਾ, ਪੇਪਰ ਦੇ ਵਿੱਚ ਐਗਜ਼ਾਮੀਨਰ ਵੱਲੋਂ ਇਹ ਚੀਜ਼ ਪੁੱਛੀ ਜਾ ਸਕਦੀ ਹੈ। ਕੀ ਕਹਿੰਦਾ ਹੈ ਕਿ ਕੋਈ ਵੀ ਉਪਭਾਸ਼ਾ, ਜਿਸ ਤਰ੍ਹਾਂ ਕਿ ਉਪਭਾਸ਼ਾਵਾਂ ਹਨ, ਤਾਂ ਉਪਭਾਸ਼ਾ ਟਕਸਾਲੀ ਭਾਸ਼ਾ ਬਣਨ ਦੀ ਸਮਰੱਥਾ ਰੱਖਦੀ ਹੈ। ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ ਕਿ ਪੰਜਾਬ 'ਚ ਪੁਆਧੀ ਵੀ ਬੋਲੀ ਜਾਂਦੀ ਹੈ, ਜੇ ਉੱਧਰ ਨੂੰ ਚਲੇ ਮਲਵਈ ਬੋਲੀ ਜਾਂਦੀ ਹੈ, ਮਾਝੀ ਬੋਲੀ ਜਾਂਦੀ ਹੈ, ਟਕਸਾਲੀ ਬੋਲੀ ਜਾਂਦੀ ਹੈ, ਕੁਛ ਵੀ ਕਹਿ ਸਕਦਾ ਹੈ। ਬਟ ਕੀ ਹੈ, ਕੋਈ ਵੀ ਉਪਭਾਸ਼ਾ ਹੋ ਸਕਦਾ ਹੈ ਪੁਆਧੀ ਉਪਭਾਸ਼ਾ ਸਮਰੱਥਾ ਰੱਖਦੀ ਹੋਵੇ ਟਕਸਾਲੀ ਭਾਸ਼ਾ, ਹੁਣ ਤਾਂ ਮਾਝੀ ਭਾਸ਼ਾ ਹੈ, ਉਸੇ ਨੂੰ ਉਪਯੋਗ ਕੀਤਾ। ਤਾਂ ਦੋਸਤੋ ਇਹੀ ਜ਼ਰੂਰੀ ਗੱਲ ਕਹਿੰਦਾ ਹੈ ਕਿ ਕੋਈ ਵੀ ਜਿਹੜੀ ਉਪਭਾਸ਼ਾ, ਭਾਸ਼ਾ ਤਾਂ ਪੰਜਾਬੀ ਹੈ, ਬਟ ਕੀ ਹੈ, ਉਪਭਾਸ਼ਾਵਾਂ ਵਾਧੂ ਹਨ। ਤਾਂ ਦੋਸਤੋ ਕਮੈਂਟ ਬਾਕਸ ਵਿੱਚ ਦੱਸ ਦਿਓ ਕਿ ਪੰਜਾਬ ਦੇ ਵਿੱਚ ਕਿੰਨੀਆਂ ਉਪਭਾਸ਼ਾਵਾਂ ਬੋਲੀਆਂ ਜਾਂਦੀਆਂ ਹਨ, ਇਹ ਕਮੈਂਟ ਬਾਕਸ ਵਿੱਚ ਦੱਸੋ। ਤਾਂ ਦੋਸਤੋ ਇਹ ਤੁਸੀਂ ਆਰਾਮ ਨਾਲ ਕਰ ਲਓਗੇ ਕਿਉਂਕਿ ਇਹ ਪੇਪਰ 'ਚ ਕੁਐਸਚਨ ਬਣਿਆ ਵੀ ਹੋਇਆ ਹੈ। ਨੈਕਸਟ ਕਹਿੰਦਾ ਹੈ ਜੀ ਪੰਜਾਬੀ ਭਾਸ਼ਾ ਤੇ ਉਪਭਾਸ਼ਾ। ਪੰਜਾਬੀ ਭਾਸ਼ਾ ਪੰਜਾਬ ਦੀ ਭਾਸ਼ਾ ਹੈ, ਸਾਰੇ ਪੰਜਾਬੀਆਂ ਦੀ ਕੀ ਹੈ, ਭਾਸ਼ਾ ਹੈ। ਆਹ ਯਾਦ ਰੱਖਣਾ, ਪ੍ਰਿੰਸੀਪਲ ਤੇਜਾ ਸਿੰਘ ਨੇ ਕੀ ਕੀਤਾ ਹੈ? ਸਪਤ ਸਿੰਧੂ ਦੀ ਭਾਸ਼ਾ ਨੂੰ ਪੰਜਾਬੀ ਦਾ ਨਾਮ ਦਿੱਤਾ ਹੈ। ਕਿਸ ਨੇ ਸਪਤ ਸਿੰਧੂ ਦੀ ਭਾਸ਼ਾ ਨੂੰ ਪੰਜਾਬੀ ਦਾ ਨਾਮ ਦਿੱਤਾ ਹੈ? ਪ੍ਰਿੰਸੀਪਲ ਤੇਜਾ ਸਿੰਘ। ਅਤੇ ਕਿਹਾ ਜਾਂਦਾ ਹੈ ਕਿ ਵੇਦਾਂ ਦੀ ਰਚਨਾ ਪੰਜਾਬੀ ਦੇ ਦਰਿਆਵਾਂ, ਪੰਜਾਬ ਲਿਖਣਾ ਤੇ ਪੰਜਾਬ ਦੇ ਦਰਿਆਵਾਂ ਉੱਤੇ ਹੋਈ ਹੈ। ਵੇਦਾਂ ਦੀ ਰਚਨਾ ਕਿੱਥੇ ਹੋਈ ਹੈ ਦੋਸਤੋ? ਪੰਜਾਬ ਦੇ ਦਰਿਆਵਾਂ ਉੱਤੇ ਹੋਈ ਹੈ।
ਗੁਰੂਆਂ ਦੇ ਸਮੇਂ ਇਸ ਨੂੰ ਕੀ ਕਿਹਾ ਜਾਣ ਲੱਗਿਆ? ਗੁਰਮੁਖੀ ਕਿਹਾ ਜਾਣ ਲੱਗਿਆ। ਪੰਜਾਬੀ ਦੀ ਲਿਪੀ ਕਿਹੜੀ ਹੈ? ਗੁਰਮੁਖੀ ਹੈ। ਤਾਂ ਇਹ ਦੋਸਤੋ ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ। ਹੁਣ ਦੋਸਤੋ ਇਹ ਵੀ ਪੇਪਰ 'ਚ ਪੁੱਛਿਆ ਗਿਆ ਹੈ। ਅੱਗੇ ਕਹਿੰਦਾ ਹੈ ਪਹਿਲੀ ਵਾਰ ਹਾਫਿਜ਼ ਬਰਖੁਰਦਾਰ, ਕਿੰਨੇ? ਹਾਫਿਜ਼ ਬਰਖੁਰਦਾਰ। ਹਾਫਿਜ਼ ਬਰਖੁਰਦਾਰ ਨੇ ਕਦੋਂ ਕੀਤੀ? 17ਵੀਂ ਸਦੀ ਵਿੱਚ ਪੰਜਾਬੀ ਦੀ ਬੋਲੀ, ਮਤਲਬ ਪੰਜਾਬ ਦੀ ਬੋਲੀ ਪੰਜਾਬੀ ਕਿਹਾ ਸੀ। ਕਿੰਨੇ ਕਿਹਾ ਸੀ? ਹਾਫਿਜ਼ ਬਰਖੁਰਦਾਰ ਨੇ 17ਵੀਂ ਸਦੀ ਵਿੱਚ ਕਿਹਾ ਸੀ। ਦੋਸਤੋ ਬਹੁਤ ਇੰਪੋਰਟੈਂਟ ਹੈ ਇਹ। ਅੱਗੇ ਕਹਿੰਦਾ ਹੈ ਪਾਕਿਸਤਾਨੀ ਪੰਜਾਬ ਵਿੱਚ, ਪਾਕਿਸਤਾਨੀ ਪੰਜਾਬ ਦੇ ਵਿੱਚ ਜੋ ਹੈ ਪੱਛਮੀ ਪੰਜਾਬੀ ਕਿਹਾ ਜਾਂਦਾ ਹੈ। ਭਾਰਤ ਦੀ ਪੰਜਾਬੀ ਨੂੰ ਕੀ ਆ? ਪੂਰਬੀ ਪੰਜਾਬੀ ਕਿਹਾ ਜਾਂਦਾ ਹੈ। ਹੁਣ ਆਹ ਇੰਪੋਰਟੈਂਟ ਹੈ, ਕੈਨੇਡਾ ਵਰਗੇ ਦੇਸ਼ਾਂ ਵਿੱਚ ਪੰਜਾਬੀ ਦਾ ਕੀ ਹੈ? ਬੋਲਬਾਲਾ ਵਿਸ਼ੇਸ਼ ਹੈ। ਕਿਉਂ? ਕਿਉਂਕਿ ਸਥਾਨਕ ਭੇਦਾਂ ਨਾਲੋਂ ਵੱਖ-ਵੱਖ ਪ੍ਰਕਿਰਤਾਂ ਪ੍ਰਚਲਿਤ ਹੋਈਆਂ ਹਨ। ਤਾਂ ਦੇਖੋ ਸਥਾਨਕ ਕਿੰਨਾਂ ਨਾਲ ਪ੍ਰਚਲਿਤ ਪ੍ਰਕਿਰਤਾਂ ਪ੍ਰਚਲਿਤ ਹੋਈਆਂ? ਸਥਾਨਕ ਭੇਦਾਂ ਨਾਲ। ਦੋਸਤੋ ਪਟਵਾਰੀ ਦੇ ਵਿੱਚ 2023 ਦੇ ਵਿੱਚ ਕੁਐਸਚਨ ਇੱਥੋਂ ਬਣਿਆ ਸੀ। ਜਿਨ੍ਹਾਂ ਨੇ ਪੇਪਰ ਦਿੱਤਾ ਹੈ ਉਹ ਇੱਥੇ ਦੇਖ ਲੈਣ। ਤਾਂ ਅਪਭ੍ਰੰਸ਼ਾਂ ਦੇ ਨਾਮ ਨਾਲ ਪ੍ਰਸਿੱਧ ਸੀ, ਇਹ ਵੀ ਯਾਦ ਰੱਖਣਾ ਦੋਸਤੋ। ਜਿੰਨੀਆਂ ਵੀ ਭਾਸ਼ਾਵਾਂ ਹਨ ਸਾਰੀਆਂ ਕੀ ਆ? ਅਪਭ੍ਰੰਸ਼ ਹੁੰਦੇ ਸਨ। ਤਾਂ ਇੱਥੇ ਦੇਖੋ ਹੁਣ ਇਹ ਕਹਿੰਦਾ ਹੈ ਕਿ ਹੁਣ ਸਭ ਤੋਂ ਪਹਿਲਾਂ ਕੀ ਸੀ? ਬਰਮੀ ਸੀ, ਫਿਰ ਸੰਸਕ੍ਰਿਤ ਬਣ ਗਈ। ਹੁਣ ਸੰਸਕ੍ਰਿਤ ਕਿੱਥੋਂ ਬਣੀ ਹੈ? ਬਰਮੀ ਤੋਂ ਬਣੀ ਹੈ। ਪਾਲੀ ਬਣ ਗਈ, ਸੌਰਸੈਨੀ ਅਪਭ੍ਰੰਸ਼ ਹੋ ਗਿਆ, ਕੈਕਈ ਹੋ ਗਈ, ਪੰਜਾਬੀ ਹੋ ਗਈ। ਤਾਂ ਪਟਵਾਰੀ ਵਿੱਚ ਇਹ ਪੁੱਛਿਆ ਗਿਆ ਕਿ ਪੰਜਾਬੀ ਕਿੱਥੋਂ ਬਣੀ ਹੈ, ਤਾਂ ਸਟਾਰਟਿੰਗ ਕੀ ਹੈ? ਬਰਮੀ ਹੈ, ਤਾਂ ਬਰਮੀ ਤੋਂ ਬਣੀ ਸੀ। ਤਾਂ ਦੋਸਤੋ ਸਿੱਧਾ ਕੁਐਸਚਨ ਪਿਆ ਸੀ ਉੱਥੇ। ਵੈਦਿਕ ਭਾਸ਼ਾ ਵੀ ਕਹਿ ਦਿੱਤਾ ਹੈ, ਬਰਮੀ ਵੀ ਕਹਿ ਦਿੱਤਾ, ਕਿਉਂਕਿ ਸੰਸਕ੍ਰਿਤ ਵੈਸੇ ਤਾਂ ਕਹਿੰਦੇ ਹਾਂ ਅਸੀਂ, ਬਟ ਕੀ ਬਰਮੀ ਉਸ ਤੋਂ ਵੀ ਪਹਿਲਾਂ ਹੋਈ ਹੈ। ਤਾਂ ਦੋਸਤੋ ਵੈਰੀ ਵੈਰੀ ਇੰਪੋਰਟੈਂਟ ਲਾਈਨ ਸੀ ਇਹ ਤੁਹਾਡੇ ਲਈ। ਨੈਕਸਟ ਕਹਿੰਦਾ ਹੈ ਜੀ, ਆਧੁਨਿਕ ਪੰਜਾਬੀ ਭਾਸ਼ਾ ਦਾ ਸਭ ਤੋਂ ਪੁਰਾਤਨ ਲਿਖਤੀ ਰੂਪ ਦਾ ਨਾਥ ਜੋਗੀਆਂ ਦੀ ਕਵਿਤਾ ਅਤੇ ਬਾਬਾ ਫਰੀਦ ਦੀ ਬਾਣੀ ਹੈ। ਆਹ ਦੋਸਤੋ ਬਹੁਤ ਇੰਪੋਰਟੈਂਟ ਹੈ, ਨਾਥ ਜੋਗੀਆਂ ਦੀ ਕਵਿਤਾ ਅਤੇ ਬਾਬਾ ਫਰੀਦ ਦੀ ਬਾਣੀ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸੁਨਹਿਰੀ ਯੁੱਗ ਵਿੱਚ ਪੰਜਾਬੀ ਨੇ ਭਰਪੂਰ ਵਿਕਾਸ ਕੀਤਾ। ਆਹ ਦੋਸਤੋ ਸਾਰੀ ਇੰਪੋਰਟੈਂਟ ਹੈ ਲਾਈਨ, ਵੈਸੇ ਤਾਂ ਸਾਰੀਆਂ ਲਾਈਨਾਂ ਹੀ ਇੰਪੋਰਟੈਂਟ ਹਨ ਤੁਹਾਡੇ ਪੇਪਰ ਦੇ ਲਈ, ਕਿਉਂਕਿ ਪੇਪਰ ਵਿੱਚ ਇੱਥੋਂ ਹੀ ਕੁਐਸਚਨ ਬਣਨਗੇ।
ਅੱਗੇ ਕਹਿੰਦਾ ਹੈ, ਪੰਜਾਬੀ ਭਾਸ਼ਾ ਦੀ ਲਿਪੀ ਗੁਰਮੁਖੀ ਹੈ। ਸਰ ਜੀ, ਇਹ ਤਾਂ ਅਸੀਂ ਇੰਨੇ ਵਾਰ ਪੜ੍ਹ ਲਿਆ ਕਿ ਕਮਲੇ ਹੋ ਗਏ। ਤਾਂ ਦੋਸਤੋ, ਜੇਕਰ ਕਮਲੇ ਹੋ ਗਏ ਤਾਂ ਗੁਰਮੁਖੀ ਦਾ ਜਨਮਦਾਤਾ ਕਿਹੜਾ ਗੁਰੂ ਸਾਹਿਬਾਨ ਹੈ, ਦੱਸ ਦਿਓ ਦੋਸਤੋ। ਪੇਪਰ ਇਹਦੇ ਲਈ ਬੜਾ ਇੰਪੋਰਟੈਂਟ ਹੈ ਇਹ। ਕਿੰਨਵੇਂ ਗੁਰੂ ਹਨ, ਉਹਨਾਂ ਦਾ ਨਾਮ ਕੀ ਹੈ, ਉਹਨਾਂ ਨੇ ਕਿਹੜਾ ਨਗਰ ਵਸਾਇਆ ਸੀ, ਉਹਨਾਂ ਦੀ ਪਤਨੀ ਦਾ ਕੀ ਨਾਮ ਹੈ, ਉਹਨਾਂ ਦੇ ਪੁੱਤਰਾਂ ਦਾ ਕੀ ਨਾਮ ਹੈ, ਉਹਨਾਂ ਦੀ ਬੇਟੀਆਂ ਦਾ ਕੀ ਨਾਮ ਹੈ, ਉਹ ਪਹਿਲਾਂ ਕਿਹੜੇ ਧਰਮ ਨੂੰ ਮੰਨਦੇ ਸਨ। ਤਾਂ ਦੋਸਤੋ, ਸਾਰੇ ਜਿੰਨੇ ਵੀ ਕੁਐਸਚਨ ਪੁੱਛੇ ਹਨ, ਪੇਪਰ ਕਮੈਂਟ ਬਾਕਸ ਵਿੱਚ ਦੱਸ ਦਿਓ, ਕਿਉਂਕਿ ਪੇਪਰ 'ਚ ਪੁੱਛੇ ਜਾ ਚੁੱਕੇ ਹਨ। ਇਹ ਬੜੇ ਇੰਪੋਰਟੈਂਟ ਕੁਐਸਚਨ ਹਨ ETT ਵਾਲਿਆਂ ਲਈ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਇਸ ਕਰਕੇ ਕਹਿਣਾ ਚਾਹੁੰਦਾ ਕਿਉਂਕਿ ਉਹਨਾਂ ਦਾ ਤਾਂ ਪੇਪਰ ਹੋਣਾ ਹੈ ਅਗਸਤ ਦੇ ਵਿੱਚ, ਜੁਲਾਈ ਅਗਸਤ। ਤਾਂ ਜੂਨ, ਜੁਲਾਈ, ਅਗਸਤ ਦੋਸਤੋ 2 ਮਹੀਨੇ ਪਏ ਹਨ। ਤਾਂ ਇਸ ਤਰ੍ਹਾਂ ਦੇ ਕੁਐਸਚਨ ਕੀ ਹੈ ਤੁਹਾਨੂੰ ਕਿਤੇ ਕਿਤੇ ਦੇਖਣ ਨੂੰ ਮਿਲਣਗੇ। ਜੇਕਰ ਇਸ ਤਰ੍ਹਾਂ ਤੁਸੀਂ ਤਿਆਰੀ ਕਰੋਗੇ ਤਾਂ ਤੁਹਾਨੂੰ ਕਦੋਂ ਪੜ੍ਹਨ ਦੀ ਲੋੜ ਨਹੀਂ, ਤੁਹਾਨੂੰ ਵੈਸੇ ਹੀ ਯਾਦ ਹੋ ਜਾਣਗੇ। ਨੈਕਸਟ ਕਹਿੰਦਾ ਹੈ ਦੋਸਤੋ, ਇਸ ਦੀ ਸ਼ਬਦਾਵਲੀ ਕੀ ਹੈ? ਖੜਕਵੀਂ ਹੈ। ਦੋਸਤੋ, ਪੰਜਾਬੀ ਦੀ ਸ਼ਬਦਾਵਲੀ ਖੜਕਵੀਂ ਹੈ, ਖੜਕਵੇਂ ਵਿਅੰਜਨ ਵੀ ਹੁੰਦੇ ਹਨ। ਤਾਂ ਬੜਾ ਕੁਛ ਹੈ, ਕਿਉਂਕਿ ਜਿੰਨਾ ਵੀ ਹੈ ਸਾਰਾ ਕੁਛ ਖੜਕਵਾਂ ਹੀ ਹੈ ਉਸ ਵਿੱਚ। ਤਾਂ ਸੂਖਮ ਤੋਂ ਸੂਖਮ ਅਤੇ ਠੋਸ ਤੋਂ ਠੋਸ ਵਿਚਾਰਾਂ ਨੂੰ ਪੇਸ਼ ਕਰਨ ਦੀ ਕੀ ਹੈ, ਸਮਰੱਥਾ ਵੀ ਹੈ ਪੰਜਾਬੀ ਦੇ ਵਿੱਚ। ਕਿਉਂ ਹੈ? ਕਿਉਂਕਿ ਸਰ ਜੀ ਸਾਨੂੰ ਪਤਾ ਹੈ ਅੱਖਰ ਇੱਥੇ ਕੀ ਹੈ, ਫਾਰਸੀ ਵੀ ਜੋੜੇ ਗਏ ਹਨ। ਕਿੰਨੇ? ਉਹ 6। ਇਹ ਪਟਵਾਰੀ ਵਿੱਚ ਪੁੱਛਿਆ ਵੀ ਗਿਆ ਸੀ। ਤਾਂ ਅੱਗੇ ਜੋ ਮੈਂ ਪਹਿਲਾਂ ਦੱਸਿਆ ਸੀ, ਪੰਜਾਬੀ ਭਾਸ਼ਾ ਸੰਵਿਧਾਨਾਂ ਦੀਆਂ 22 ਪ੍ਰਮਾਣਿਤ ਭਾਸ਼ਾਵਾਂ ਵਿੱਚੋਂ ਇੱਕ ਹੈ ਦੋਸਤੋ, ਇਹ ਯਾਦ ਰੱਖਣਾ। ਤੇ ਇਹ ਕਿਹੜੇ ਸ਼ਡਿਊਲ 'ਚ ਆਉਂਦਾ ਹੈ? 8ਵੇਂ ਸ਼ਡਿਊਲ ਦੇ ਵਿੱਚ ਆਉਂਦਾ ਹੈ। ਤਾਂ ਦੋਸਤੋ, ਅੱਗੇ ਆਪਾਂ ਗੱਲ ਕਰਾਂਗੇ ਉਪਭਾਸ਼ਾ ਦੀ, ਬਟ ਕੀ ਹੈ, ਅੱਜ ਲਈ ਮੈਨੂੰ ਲੱਗਦਾ ਹੈ ਤੁਹਾਡੇ ਲਈ ਇੰਨਾ ਹੀ ਬਹੁਤ ਹੈ। ਪੰਜਾਬੀ ਭਾਸ਼ਾ ਅਤੇ ਵਿਆਕਰਨ ਬਾਰੇ ਆਪਾਂ ਜੋ ਵੀ ਚੀਜ਼ਾਂ ਪੜ੍ਹੀਆਂ ਹਨ ਤਾਂ ਦੋਸਤੋ ਵੈਰੀ ਵੈਰੀ ਇੰਪੋਰਟੈਂਟ ਹਨ ਤੁਹਾਡੇ ਲਈ, IM ਹਨ ਦੋਸਤੋ। ਤਾਂ ਇਹ ਕੀ ਹੈ, ਮੋਸਟ ਇੰਪੋਰਟੈਂਟ ਵੀ ਕਹਿ ਸਕਦੇ ਹਾਂ, MI ਕਹਿ ਸਕਦੇ ਹਾਂ, ਅਤੇ ETT ਵਾਲਿਆਂ ਦੇ ਲਈ ਅਤੇ CTET ਵਾਲਿਆਂ ਦੇ ਲਈ ਕੀ ਹੈ, ਇਹਨਾਂ ਦੇ ਵਿੱਚੋਂ ਕੁਐਸਚਨ ਪੁੱਛੇ ਜਾਣਗੇ। ਤਾਂ ਦੋਸਤੋ, ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ? ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੇਕਰ ਤੁਹਾਨੂੰ ਕੰਟੈਂਟ ਵਧੀਆ ਲੱਗਿਆ ਤਾਂ। ਦੋਸਤੋ, thanks for watching my this video. Sat Shri Akal ਜੀ।